ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ।
ਗੁਰੂ ਸਾਨੂੰ ਕਹਿ ਕੇ ਕੁਝ ਹੋਰ ਗਏ ਸੀ ਤੇ ਲਿਖਣ ਵਾਲੇ ਵਿੱਚ ਕੁਝ ਹੋਰ ਲਿਖ ਦਿੱਤਾ। ਜਿਸ ਤਰ੍ਹਾਂ ਦੀ ਬਾਣੀ ਉਸ ਅਕਾਲ ਪੁਰਖ ਦੇ ਘਰੋਂ ਆਈ, ਉਸ ਤਰ੍ਹਾਂ ਦਾ ਹੀ ਗਿਆਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਸੰਸਾਰ ਨੂੰ ਬਖਸ਼ਿਸ਼ ਕੀਤਾ ਦਿੱਤਾ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਗਿਆਨ ਕਰੀ ਵੇ ਲਾਲੋ। ਵੀ ਜਿੱਦਾਂ ਦੀ ਬਾਣੀ ਅਕਾਲ ਪੁਰਖ ਨੇ ਦਿੱਤੀ ਭੇਜੀ ਹੈ, ਵੈਸੇ ਦੀ ਵੈਸੀ ਬਾਣੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਉਚਾਰਨ ਕੀਤੀ ਤੇ ਉਹ ਸੰਸਾਰ ਦੇ ਵਿੱਚ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੁਆਰਾ ਵਿਚਰ ਰਹੀ ਹੈ। ਪਵਿੱਤਰ ਪਾਵਨ ਤੋਂ ਭਾਵ ਕੋਈ ਸ਼ੰਕਾ ਨਹੀਂ, ਕੋਈ ਦੁਬਿਧਾ ਨਹੀਂ ਹੈ। ਇਹਦੇ ਵਿੱਚ ਜੋ ਕੁਝ ਲਿਖਿਆ ਹੋਇਆ ਉਹੀ ਸੱਚ ਹੈ। ਇਹਦੀ ਕੋਈ ਕਾਟ ਨਹੀਂ, ਕੋਈ ਦੂਸਰਾ ਨਹੀਂ ਆ ਕੇ ਕਹਿ ਸਕਦਾ ਨਹੀਂ ਵੀ ਇਹ ਮਾਰਗ ਗਲਤ ਹੈ। ਕੋਈ ਗੱਲ ਦੇਹਧਾਰੀ ਦੀ ਗੱਲ ਕਹੀ ਹੋਵੇ, ਆਮ ਹੀ ਦੇਖਦੇ ਹਾਂ ਨਿਤ ਪ੍ਰਤੀ ਜੋ ਵੀ ਸ਼ਬਦ ਗੁਰਮਤਿ ਦੇ ਅਨੁਕੂਲ ਨਹੀਂ ਹਨ, ਗੁਰਮਤਿ ਦੇ ਸਿਧਾਂਤਾਂ ਤੇ ਸਹੀ ਨਹੀਂ ਲੱਗਦੇ, ਉਸ ਗੱਲ ਦਾ ਵਿਰੋਧ ਹੁੰਦਾ, ਕਿਹਾ ਜਾਂਦਾ ਜੋ ਦੇਹਧਾਰੀ ਅੱਜ ਜਿਹੜੇ ਸੰਤ ਮਹਾਤਮਾ ਤੁਸੀਂ ਬਣਾਈ ਬੈਠੇ ਹੋ, ਇਹਨਾਂ ਦੇ ਦੁਆਰਾ ਜੋ ਕਿਹਾ ਹੋਇਆ ਬੋਲ ਹੈ ਉਹ ਅਕਸਰ ਹੀ ਵਿਵਾਦ ਦਾ ਕਾਰਨ ਬਣਦਾ ਹੈ, ਕਿਉਂਕਿ ਉਹ ਬਿਲਕੁਲ ਸਹੀ ਨਹੀਂ ਹੈ, ਗਲਤ ਹੈ। ਪਰ ਗੁਰਬਾਣੀ ਦੇ ਉੱਤੇ ਐਸਾ ਕੁਝ ਵੀ ਨਹੀਂ ਹੈ। ਕੋਈ ਵੀ ਇਹਦੇ ਉੱਤੇ ਕਿਸੇ ਪ੍ਰਕਾਰ ਦੀ ਕਿੰਤੂ ਪਰੰਤੂ ਕ੍ਰਿਟੀਸਾਈਜ਼ ਨਹੀਂ ਕਰ ਸਕਦਾ। ਇਹ ਪਾਵਨ ਪਵਿੱਤਰ ਹੈ, ਅਨਮੋਲ ਹੈ, ਮਿਲਾਵਟ ਤੋਂ ਰਹਿਤ ਹੈ। ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਐਸਾ ਕੋਈ ਸ਼ਬਦ ਨਹੀਂ ਹੈ, ਐਸਾ ਕੋਈ ਅੱਖਰ ਨਹੀਂ ਹੈ ਜਿਹੜਾ ਕਿਸੇ ਨੂੰ ਕੋਈ ਝੂਠ ਲੱਗਦਾ ਹੋਵੇ, ਗਲਤ ਲੱਗਦਾ ਹੋਵੇ। ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਆ, ਇਹ ਸੱਤ ਦੀ ਬਾਣੀ ਹੈ, ਅਕਾਲ ਪੁਰਖ ਦੀ ਬਾਣੀ ਹੈ, ਜਿਸ ਤਰ੍ਹਾਂ ਦੀ ਆਈ ਵੈਸੀ ਤੁਹਾਨੂੰ ਸੁਣਾ ਦਿੱਤੀ ਹੈ। ਭਾਵ ਜੋ ਇਹ ਬੋਲ ਨੇ, ਨਾ ਤਾਂ ਜੋ ਪੜ੍ਹ ਕੇ ਸੁਣਾ ਉਹਦੇ ਹੁੰਦੇ ਆ ਵੀ ਉਹਦੇ ਵੱਲੋਂ ਇਹ ਕੋਈ ਰਚਨਾ ਰਚੀ ਗਈ ਹੈ, ਨਾ ਹੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੱਲੋਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕੇਵਲ ਤੋਂ ਕੇਵਲ ਸੰਸਾਰ ਨੂੰ ਇਹ ਬੋਲ ਸੁਣਾਏ ਨੇ। ਆਵਾਜ਼ ਪਿੱਛੋਂ ਆ ਰਹੀ ਹੈ, ਡਾਇਰੈਕਟ ਅਕਾਲ ਪੁਰਖ ਵੱਲੋਂ ਆ ਰਹੀ ਹੈ, ਨਿਰੰਕਾਰ ਵੱਲੋਂ ਆ ਰਹੀ ਹੈ।
ਜਦੋਂ ਤੁਹਾਡੇ ਕੋਲ ਸਤ ਬੁੱਧ ਉੱਚੀ ਹੋ ਜਾਵੇ, ਇੱਕ ਤੁਹਾਡੀ ਅਵਸਥਾ ਉੱਚੀ ਹੋ ਜਾਂਦੀ ਹੈ, ਐਸੀ ਅਵਸਥਾ, ਐਸੀ ਅਵਸਥਾ ਕਿ ਜਿਸ ਅਵਸਥਾ ਨੂੰ ਪਰਮਾਤਮਾ ਵੀ ਮਨਜ਼ੂਰ ਕਰ ਲਵੇ ਕਿ ਇਸ ਦੀ ਅਵਸਥਾ ਬਈ ਬਹੁਤ ਉੱਚੀ ਹੋ ਗਈ ਹੈ, ਉਹ ਅਵਸਥਾ ਕਿਸੇ ਸਰੀਰ ਨੂੰ ਕਸ਼ਟ ਦੇ ਕੇ ਨਹੀਂ ਮਿਲਦੀ। ਆਮ ਸੁਣਦੇ ਹਾਂ ਵੀ ਜਪ ਤਪ ਕੀਤੇ ਨੇ, ਚਲੀਸੇ ਕੱਟੇ ਨੇ, ਸਰੀਰ ਨੂੰ ਉਲਟਾ ਕੀਤਾ, ਪੁੱਠਾ ਕੀਤਾ, ਬਰਫ਼ 'ਚ ਬੈਠੇ, ਠੰਡ 'ਚ ਬੈਠੇ। ਇਹ ਸਰੀਰ ਦਾ ਤਪ ਹੋ ਸਕਦਾ ਹੈ, ਮਨ ਦਾ ਤਪ ਨਹੀਂ ਹੈ। ਕਿ ਅਸਲ ਤਾਂ ਤਪ ਮਨ ਨੇ ਕਰਨਾ ਬਈ, ਸਰੀਰ ਨੇ ਨਹੀਂ ਕਰਨਾ। ਅਕਸਰ ਆਪਾਂ ਸਰੀਰ ਨੂੰ ਕਸ਼ਟ ਦੇ ਕੇ ਕਿਸੇ ਧਾਰਮਿਕ ਸਥਾਨ ਤੇ ਜਾਣਾ, ਕੋਈ ਨੰਗੇ ਪੈਰੀਂ ਜਾਂਦਾ, ਕੋਈ ਲਟਕੇ ਜਾਂਦਾ ਵਾ, ਉਸ ਨੂੰ ਇਹ ਲੱਗਦਾ ਕਿ ਮੈਂ ਪਤਾ ਨਹੀਂ ਕੋਈ ਪਰਮਾਤਮਾ ਨੂੰ। ਹੁਣ ਆਮ ਹੀ ਅਕਸਰ ਦੇਖਦੇ ਹਾਂ ਕਿ ਮੈਂ ਹਜ਼ੂਰ ਸਾਹਿਬ ਦੀ ਯਾਤਰਾ ਕੀਤੀ, ਪੈਦਲ ਕੀਤੀ। ਕਿਉਂ ਭਾਈ ਗੱਡੀਆਂ ਨਹੀਂ ਆ, ਪੈਦਲ ਕਿਉਂ ਕੀਤੀ? ਤੂੰ ਕੀ ਦਿਖਾਉਣਾ ਚਾਹੁੰਦਾ ਕਿ ਤੇਰੇ ਵਿੱਚ ਬਹੁਤ ਉੱਚੀ ਸੁੱਚੀ ਸ਼ਰਧਾ ਜਾਗ ਪਈ ਹੈ ਕਿ ਨੰਗੇ ਪੈਰੀ ਜਾ ਰਹੇ। ਤੇ ਪਾਤਸ਼ਾਹ ਕਹਿੰਦੇ ਭਾਈ ਜਦੋਂ ਤੈਨੂੰ ਸਾਰੇ ਹੀ ਹਰ ਪ੍ਰਕਾਰ ਦੀ ਤੈਨੂੰ ਸੁਵਿਧਾ ਦੇ ਦਿੱਤੀ ਹੈ, ਗੱਡੀਆਂ ਮੋਟਰਾਂ ਨੇ, ਟ੍ਰੇਨਾਂ ਨੇ, ਹਵਾਈ ਜਹਾਜ਼ ਨੇ, ਤੈਨੂੰ ਲੱਗਦਾ ਜੇ ਉੱਥੇ ਵੀ ਕੋਈ ਗਿਆਨ ਵਾਲੀ ਗੱਲ ਹੈ, ਗਿਆਨ ਮੈਂ ਲੈ ਕੇ ਆਵਾਂ, ਪ੍ਰਾਪਤ ਕਰਾਂ, ਤੇ ਭਾਈ ਤੂੰ ਉੱਥੇ ਉਹਨਾਂ ਨਾਲ ਜਾ, ਇਹ ਪੈਦਲ ਚੱਲ ਕੇ ਤੂੰ ਮੈਨੂੰ ਕੀ ਦਿਖਾਉਣਾ ਚਾਹੁੰਦਾ? ਆਮ ਹੀ ਹੁੰਦਾ ਕਿ ਕੋਈ ਸ਼ਖਸ ਦੇਖੇ ਨੇ ਐਸੇ, ਵੈਸੇ ਸਿੱਖਾਂ 'ਚ ਇਹ ਘੱਟ ਹੈ, ਪਰ ਉਹਨਾਂ ਵਿੱਚ ਜਾਂਦੇ ਸਿੱਖ ਹੀ ਨੇ, ਸਿੱਖਾਂ 'ਚ ਤਾਂ ਹੈ ਨਹੀਂ, ਪਰ ਜਿੰਨੇ ਕੁ ਜਾਣ ਵਾਲੇ ਆ ਉਹ 'ਚ ਵੱਧ ਤੋਂ ਵੱਧ ਸਿੱਖ ਹੀ ਹੁੰਦੇ ਆ ਕਿ ਜਿਹੜੇ ਪਹਾੜਾਂ ਵੱਲ ਚੜ੍ਹ ਜਾਂਦੇ ਨੇ, ਚੱਲ ਮਾਤਾ ਗੁਜਰੀ ਨੂੰ ਛੱਡ, ਦੂਜੀ ਮਾਤਾ ਨੂੰ ਫੜ ਲਈਏ ਜਾ ਕੇ। ਲਿਟ ਲਿਟ ਕੇ ਜਾਂਦੇ ਆ, ਡੰਡੌਤ ਕਰਦੇ ਜਾਂਦੇ ਆ, ਜਿੱਥੋਂ ਘਰ ਤੋਂ ਸ਼ੁਰੂ ਹੋ ਜਾਂਦੇ ਆ, ਉਹ ਕਈ ਕਈ ਮਹੀਨੇ ਲੱਗ ਜਾਂਦੇ ਆ ਫਿਰ ਉਹਨਾਂ ਨੂੰ ਜਾਂਦਿਆਂ ਨੂੰ ਤੱਕ, ਕਿ ਸੜਕ ਤੇ ਚੱਲਣਾ ਨਹੀਂ ਹੈ। ਕਿ ਸਾਨੂੰ ਲੱਗਦਾ ਕਿ ਐਸੇ ਅਸੀਂ ਕਰਮ ਕਾਂਡ ਕਰਕੇ ਪਤਾ ਨਹੀਂ ਕੀ ਵਾਹਿਗੁਰੂ ਤੋਂ ਪਾ ਲਾਂਗੇ। ਵਾਹਿਗੁਰੂ ਕਹਿੰਦਾ ਮੈਂ ਤੈਨੂੰ ਤੇਰੇ ਸਰੀਰ ਤੋਂ ਕੀ ਲੈਣਾ, ਮੈਂ ਤਾਂ ਦੇਖਣਾ ਤੇਰਾ ਮਨ ਕੀ ਕਰਦਾ, ਮਨ ਨੇ ਕਿਹੜਾ ਤਪ ਕੀਤਾ, ਮਨ ਨੇ ਕਿਹੜਾ ਜਪ ਕੀਤਾ, ਕਿ ਮਨੋਂ ਤੂੰ ਕੀ ਕਰਦਾ ਸੀ, ਤੇਰਾ ਚੱਲਿਆ ਹੋਇਆ, ਪੈਦਲ ਚੱਲਿਆ, ਸਾਈਕਲ ਤੇ ਚੱਲਿਆ ਹੋਇਆ, ਕਿ ਤੂੰ ਦਿਖਾਉਣਾ ਵੀ ਮੈਂ ਵੱਡੀ ਯਾਤਰਾ ਕੀਤੀ ਹੈ, ਕਿਸੇ ਖਾਸ ਮਨੋਰਥ ਤੇ ਨਿਕਲਿਆ ਵੀ ਚੱਲਦਾ ਚੱਲਦਾ ਤੂੰ।
ਵੀ ਇਸ ਮਾਰਗ ਤੇ ਚੱਲ ਕੇ ਭਾਈ ਮੈਂ ਸੰਸਾਰ ਦੇ ਵਿੱਚ ਕੋਈ ਧਰਮ ਦਾ ਗਿਆਨ ਦਵਾਂਗਾ, ਧਰਮ ਵਰਤਾਵਾਂਗਾ। ਜਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਮਹਾਰਾਜ, ਉਦੋਂ ਗੱਡੀਆਂ ਮੋਟਰਾਂ ਦਾ ਜ਼ਮਾਨਾ ਨਹੀਂ ਸੀ, ਜਹਾਜ਼ਾਂ ਦਾ ਜ਼ਮਾਨਾ ਨਹੀਂ ਸੀ, ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਉਹਨਾਂ ਨੇ ਚਾਰ ਉਦਾਸੀਆਂ ਕੀਤੀਆਂ, ਪੈਦਲ ਕੀਤੀਆਂ, ਚੱਲ ਕੇ ਕੀਤੀਆਂ। ਉਦੋਂ ਵੀ ਸਾਧਨ ਨਹੀਂ ਸੀ। ਹੁਣ ਜੇ ਕਹੀਏ ਅਸੀਂ ਉਹੀ ਮਾਰਗ ਅਪਣਾ ਲਈਏ ਤੇ ਭਾਈ ਅੱਜ ਦੇ ਸਮੇਂ ਦੇ ਵਿੱਚ ਤਾਂ ਸਭ ਕੁਝ ਹੈ। ਤੁਹਾਡੀ ਸ਼ਰਧਾ ਇਹ ਨਹੀਂ ਹੈ ਕਿ ਤੁਸੀਂ ਨੰਗੇ ਪੈਰ ਆਏ ਹੋ, ਨੰਗੇ ਪੈਰ ਜਾ ਰਹੇ ਹੋ, ਜਾਂ ਲਟਕੇ ਜਾ ਰਹੇ ਹੋ, ਡੰਡੌਤ ਕਰਦੇ ਜਾ ਰਹੇ ਹੋ, ਜਾਂ ਕੋਈ ਹੋਰ ਤੁਸੀਂ ਐਸਾ ਕਿ ਬਹੁਤਿਆਂ ਨੂੰ ਹੁੰਦਾ ਹੈ ਕਿ ਅਸੀਂ ਸ਼ਾਇਦ ਪੋਹ ਦੇ ਮਹੀਨੇ ਵਿੱਚ, ਜੇ ਮੈਡੀਕਲ ਤੌਰ ਤੇ ਦੇਖੀਏ ਸਹੀ ਹੈ, ਠੰਡੇ ਪਾਣੀ ਨਾਲ ਨਹਾ ਲਓ ਭਾਈ, ਕੋਈ ਬਿਮਾਰੀ ਨਹੀਂ ਤਨ ਤੇ ਆਉਂਦੀ। ਗਰਮ ਨਾਲ ਨਹਾਵਾਂਗੇ, ਠੰਡ 'ਚ ਜਾਵਾਂਗੇ, ਫਿਰ ਸੁੜ ਸੁੜ ਕਰੀ ਜਾਂਦੇ ਆਪਾਂ ਬੈਠੇ ਬੈਠੇ, ਅਨੇਕਾਂ ਬਿਮਾਰੀਆਂ ਲੱਗਦੀਆਂ। ਮੈਡੀਕਲ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਠੰਡੇ ਪਾਣੀ ਨਾਲ ਨਹਾ ਭਾਈ, ਸਰੀਰ ਤੰਦਰੁਸਤ ਰਹੂਗਾ। ਆਦਤ ਪਾ ਲਓ, ਅੱਜ ਤੋਂ ਹੀ ਪਾ ਲਓ। ਹੁਣ ਥੋੜ੍ਹੀ ਜਿਹੀ ਠੰਡ ਹੋਈ ਆ, ਕਈ ਸੱਜਣ ਤਾਂ ਹੁਣ ਤੋਂ ਹੀ ਗਰਮ ਪਾਣੀ ਦਾ ਇਸਤੇਮਾਲ ਕਰਨ ਲੱਗ। ਕਦੋਂ ਪੋਹ ਦਾ ਮਹੀਨਾ ਆਇਆ, ਕਦੋਂ ਭਾਈ ਸਰਦੀ ਆਈ, ਉਹ ਤਾਂ ਬਹੁਤ ਸਮਾਂ ਹੈ। ਸਰੀਰਕ ਤੌਰ ਤੇ ਅਸੀਂ ਇਸ ਤਰ੍ਹਾਂ ਦਾ ਕੋਈ ਕਰਮ ਕਰ ਸਕਦੇ ਹਾਂ, ਪਰ ਜੇ ਕਹੀਏ ਵੀ ਨਹੀਂ, ਮੈਂ ਪੋਹ ਦੇ ਮਹੀਨੇ ਠੰਡੇ ਨਾਲ ਨਹਾਊਂਗਾ ਜਾਂ ਥੱਲੇ ਸੌਂਗਾ, ਕਿ ਪੋਹ ਦਾ ਮਹੀਨਾ ਹੁੰਦਾ ਸ਼ਹਾਦਤ ਦਾ ਦਿਨ ਹੁੰਦਾ ਵਾ, ਉਹ ਸ਼ਹੀਦੀ ਦਿਹਾੜੇ ਜ਼ਿਆਦਾ ਹੁੰਦੇ ਆ ਉਸ ਦਿਨਾਂ ਦੇ ਵਿੱਚ। ਪੋਹ ਦਾ ਮਹੀਨਾ ਵਿਰਾਗਮਈ ਮਹੀਨਾ ਹੁੰਦਾ ਹੈ ਕਿ ਇਸ ਮਹੀਨੇ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿੱਥੇ ਪਰਿਵਾਰ ਵਿਛੜਿਆ, ਅੱਖਾਂ ਸਾਹਮਣੇ ਪੁੱਤਰ ਸ਼ਹੀਦ ਹੋਏ, ਆਪਣੇ ਪ੍ਰਾਣਾਂ ਨਾਲੋਂ ਪਿਆਰੇ ਸਿੰਘ ਸ਼ਹੀਦ ਹੋਏ। ਇਸ ਕਰਕੇ ਭਾਈ ਵਿਰਾਗਮਈ ਮਹੀਨਾ ਹੁੰਦਾ। ਸਾਨੂੰ ਰਹਿੰਦਾ ਕਿ ਨਹੀਂ, ਮਾਤਾ ਗੁਜਰੀ ਥੱਲੇ ਪਏ ਸੀ, ਅਸੀਂ ਥੱਲੇ ਪਈਏ, ਫਿਰ ਕੀ ਹੋ ਜੂ ਭਾਈ। ਜਿੰਨਾ ਚਿਰ ਧੰਨ ਮਾਤਾ ਗੁਜਰੀ ਦੇ ਪਾਏ ਪੂਰਨਿਆਂ ਤੇ ਨਹੀਂ ਚੱਲਦੇ, ਜਿੰਨਾ ਚਿਰ ਛੋਟੇ ਸਾਹਿਬਜ਼ਾਦਿਆਂ ਦੀ ਜਿਹੜੇ ਅਸੀਂ ਸਮਾਗਮ ਮਨਾਉਂਦੇ ਹਾਂ, ਇਹਨਾਂ ਦਾ ਮਤਲਬ ਹੀ ਕੋਈ ਨਹੀਂ ਹੁੰਦਾ। ਹੁਣ ਧੰਨ ਸ੍ਰੀ ਗੁਰੂ ਨਾਨਕ ਅਰਜਨ ਦੇਵ ਜੀ ਮਹਾਰਾਜ ਦਾ, ਉਹਨਾਂ ਦਾ ਗੁਰਤਾ ਗੱਦੀ ਦਿਵਸ ਮਨਾਇਆ ਗਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾਇਆ ਗਿਆ। ਇਕੱਠ ਆਇਆ, ਇਕੱਠ ਗਿਆ, ਕਿ ਬੜਾ ਇਕੱਠ ਹੋਇਆ। ਹਰ ਥਾਂ ਗੁਰਦੁਆਰੇ ਦੇ ਵਿੱਚ ਸਮਾਗਮ ਕੀਤੇ ਗਏ। ਕੀਤੇ ਸਹੀ ਹੈ, ਠੀਕ ਹੈ ਬਈ, ਕਰ ਲਏ, ਕਰਨੇ ਚਾਹੀਦੇ ਆ, ਪਰ ਉਹਦੇ ਵਿੱਚੋਂ ਸਾਨੂੰ ਮਿਲਿਆ ਵੀ ਕਿਉਂ, ਇਹ ਵੀ ਦੱਸੋ ਬਈ ਅਸੀਂ ਆਪਣੇ ਕੀ ਸੁਧਾਰ ਕੀਤਾ ਹੈ, ਆਪਣੇ ਆਪ ਨੂੰ ਅਸੀਂ ਕੁਝ ਬਦਲਣ ਦੀ ਗੱਲ ਕੀਤੀ ਹੈ। ਕਿ ਜਦੋਂ ਅਸੀਂ ਸਕੂਲ ਜਾਂਦੇ ਹਾਂ, ਹਰ ਦਿਨ ਜਾਂਦੇ ਹਾਂ, ਕਿ ਉਹਦੇ ਵਿੱਚ ਥੋੜ੍ਹੀ ਥੋੜ੍ਹੀ ਇੰਪਰੂਵਮੈਂਟ ਹੁੰਦੀ ਹੈ ਤੇ ਸੰਸਾਰ ਦਾ ਗਿਆਨ ਵੱਧਦਾ ਰਹਿੰਦਾ। ਉਸੇ ਤਰ੍ਹਾਂ ਹੀ ਧਾਰਮਿਕ ਸਥਾਨ ਵਾਲੇ ਜਾਂਦੇ ਹੋ, ਨਿਤ ਪ੍ਰਤੀ ਜਾਓ, ਜਾਣਾ ਚਾਹੀਦਾ। ਪਰ ਜੇ ਇੰਪਰੂਵਮੈਂਟ ਨਹੀਂ ਹੋ ਰਹੀ ਤੁਹਾਡੇ ਮਨ ਦੇ ਵਿੱਚ, ਮਨ ਵੈਸੇ ਦਾ ਵੈਸਾ ਹੀ ਹੈ, ਕਿ ਮਨ ਨੂੰ ਮੋੜਨਾ ਹੈ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਮੋੜੀਏ। ਗੁਰੂ ਦੇ ਸ਼ਬਦ ਦੇ ਦੁਆਰਾ ਮਨ ਨੂੰ ਮੋੜਨਾ। ਜੇ ਹਲੇ ਤੱਕ ਸਾਰੀ ਉਮਰ ਜਾਂਦਿਆਂ ਨੂੰ ਧਾਰਮਿਕ ਸਥਾਨ ਤੇ ਜਾ ਕੇ ਝਾੜੂ ਮਾਰਦਿਆਂ ਨੂੰ ਸਮਾਂ ਬੀਤ ਗਿਆ, ਮੱਥੇ ਟੇਕਦਿਆਂ ਨੂੰ ਦਿਨ ਗੁਜ਼ਰ ਗਏ, ਜ਼ਿੰਦਗੀ ਗੁਜ਼ਰ ਗਈ, ਪਰ ਮਨ ਤਾਂ ਉੱਥੇ ਦਾ ਉੱਥੇ ਹੀ ਖੜਾ। ਮਨ ਲਾਲਚ ਵਿੱਚ ਖੜਾ ਹੈ, ਮਨ ਦੇ ਵਿੱਚ ਸਬਰ ਨਹੀਂ ਹੈ, ਸੰਤੋਖ ਨਹੀਂ ਹੈ। ਬਸ ਜਿਨ੍ਹਾਂ ਨੇ ਇਹ ਰੱਖ ਲਏ, ਇਹੀ ਤਾਂ ਜਪ ਤਪ ਨੇ ਭਾਈ। ਸਬਰ ਸੰਤੋਖ ਵਿੱਚ ਰਹਿਣਾ, ਉਹਦੇ ਹੁਕਮ 'ਚ ਰਹਿਣਾ, ਉਹਦੇ ਭਾਣੇ ਵਿੱਚ ਰਹਿਣਾ, ਇਹ ਮਨ ਦੇ ਜਪ ਤਪ ਨੇ ਸਾਰੇ। ਤੇ ਜੇ ਕਹੀਏ ਭਾਈ ਅਸੀਂ ਪੁੱਠੇ ਲਟਕੇ, ਸਿੱਧੇ ਲਟਕੇ, ਪੁੱਠੀਆਂ ਇਹੋ ਜਿਹੀਆਂ ਹਰਕਤਾਂ ਕਰਕੇ ਕਿ ਬੜਾ ਤਪ ਕੀਤਾ ਬਾਬਾ ਜੀ ਨੇ, ਗੁਰੂ ਮਹਾਰਾਜ ਨੂੰ ਨਹੀਂ ਬਖਸ਼ਿਆ ਨਹੀਂ ਇਹਨਾਂ ਨੇ। ਗੁਰੂ ਮਹਾਰਾਜ ਨੂੰ ਵੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹਨਾਂ ਨੇ ਹੇਮਕੁੰਟ ਸਾਹਿਬ ਬਿਠਾ ਦਿੱਤਾ। ਗੱਲਬਾਤ ਕੁਝ ਵੀ ਨਹੀਂ ਹੈ। ਇਹ ਸਾਨੂੰ ਲੱਗਦਾ ਕਿ ਗੁਰੂ ਮਹਾਰਾਜ ਉੱਥੇ ਗਏ ਸੀ, ਬੈਠੇ ਸੀ, ਤਪ ਕੀਤਾ ਸੀ। ਤੇ ਕਹਾਣੀ ਇਹ ਵੀ ਬਣਾਤੀ ਕਿ ਉੱਥੋਂ ਆਵਾਜ਼ ਪਈ ਉਹਨਾਂ ਨੂੰ ਵੀ ਤੁਸੀਂ ਸੰਸਾਰ ਦੇ ਵਿੱਚ ਹੁਣ ਤੁਸੀਂ ਜਨਮ ਲੈਣਾ ਸਰੀਰਕ ਤੌਰ ਤੇ। ਭਾਈ ਜੇ ਸਰੀਰਕ ਤੌਰ ਤੇ ਉਹ ਬੈਠੇ ਸੀ ਤੇ ਫਿਰ ਸਰੀਰਕ ਤੌਰ ਤੇ ਜਨਮ ਕਿਹੜਾ ਲੈਣਾ? ਸਰੀਰ ਤਾਂ ਪਹਿਲਾਂ ਹੀ ਬੈਠਾ ਉੱਥੇ। ਵੀ ਕਦੇ ਉਹਨਾਂ ਦੀ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਕਹਿੰਦੇ ਬੈਠੇ, ਇਹ ਗ੍ਰੰਥਾਂ 'ਚ ਲਿਖਿਆ ਹੋਇਆ, ਗ੍ਰੰਥ ਸੱਚੇ ਨਹੀਂ ਹੁੰਦੇ। ਕੇਵਲ ਤੋਂ ਕੇਵਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹੈ, ਜਿੱਥੇ ਕਿਸੇ ਪ੍ਰਕਾਰ ਦੀ ਕੋਈ ਕਿੰਤੂ ਪਰੰਤ ਨਹੀਂ ਹੋ ਸਕਦੀ। ਪਰ ਇਹਨਾਂ 'ਚ ਤਾਂ ਹੈ ਬਈ ਜੇ ਸਰੀਰਕ ਤੌਰ ਤੇ ਦੁਸ਼ਟ ਦਮਨ ਰੂਪ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੇਮਕੁੰਟ ਸਾਹਿਬ ਦੀ ਧਰਤੀ ਤੇ ਤਪੱਸਿਆ ਕੀਤੀ ਹੈ, ਤਪ ਕੀਤਾ ਹੈ, ਉੱਥੋਂ ਉੱਠ ਕੇ ਤਾਂ ਆਏ ਨਹੀਂ ਸੀ ਮਾਤਾ ਗੁਜਰੀ ਦੀ ਝੋਲੀ ਵਿੱਚ ਆ ਕੇ, ਲਓ ਮਾਤਾ ਜੀ ਮੈਨੂੰ ਹੁਕਮ ਹੋਇਆ, ਅੱਜ ਤੋਂ ਬਾਅਦ ਮੈਂ ਤੁਹਾਡਾ ਪੁੱਤਰ ਹਾਂ। ਉਹ ਤਾਂ ਜਿਵੇਂ ਬੱਚੇ ਜਨਮ ਲੈਂਦੇ ਆ, ਮਾਂ ਦੇ ਗਰਭ ਵਿੱਚ ਆਏ ਆ। ਇਹ ਵੀ ਹੋ ਸਕਦਾ ਚਲੋ ਵੀ ਉਹਨਾਂ ਨੇ ਸਰੀਰ ਛੱਡ ਦਿੱਤਾ, ਤੇ ਭਾਈ ਉਹ ਸਰੀਰ ਕਦੇ ਕਿਸੇ ਨੂੰ ਮਿਲਿਆ ਕਿਉਂ ਨਹੀਂ ਹੈ? ਕਿਸੇ ਨੇ ਸੰਸਕਾਰ ਕੀਤਾ ਹੋਊਗਾ, ਜਾਂ ਬਰਫ਼ ਦੇ ਵਿੱਚ ਸਰੀਰ ਖਰਾਬ ਨਹੀਂ ਹੁੰਦੇ, ਹਜ਼ਾਰਾਂ ਸਾਲ ਪਏ ਰਹਿੰਦੇ ਆ, ਵੈਸੇ ਦੇ ਵੈਸੇ ਹੀ ਰਹਿੰਦੇ ਆ। ਅੱਜ ਵੀ ਸਾਇੰਸ ਨੇ ਇਹ ਸਿੱਧ ਕਰ ਦਿੱਤਾ ਕਿ ਅੱਜ ਤੋਂ 5-5 ਹਜ਼ਾਰ ਸਾਲ ਪਹਿਲਾਂ ਦੇ ਸਰੀਰ ਜਿਹੜੇ ਅੰਟਾਰਕਟਿਕਾ ਦੇ ਬਰਫ਼, ਜਿੱਥੇ ਬਰਫ਼ ਦੇ ਸਮੁੰਦਰ ਨੇ, ਉੱਥੋਂ ਇਹ ਡੈੱਡ ਬੋਡੀਆਂ ਲਾਸ਼ਾਂ ਮਿਲ ਜਾਂਦੀਆਂ ਨੇ। ਇਹ ਤਾਂ ਵਿਗਿਆਨ ਵੀ ਮੰਨਦੀ ਹੈ। ਤੇ ਭਾਈ ਇਹ ਤਾਂ ਗੱਲ ਹੀ 300-350 ਸਾਲ ਦੀ ਗੱਲ ਹੈ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਤੱਕ ਸਮਾਂ ਹਜ਼ਾਰਾਂ 'ਚ ਗਿਆ ਹੀ ਨਹੀਂ ਹੈ, ਤੇ ਸੌਆਂ ਦੀ ਗੱਲ ਹੈ ਵੀ ਉਹ ਸਰੀਰ ਕਿੱਥੇ ਹੈ? ਸਰੀਰ ਕਿਸੇ ਨੂੰ ਮਿਲਣਾ ਚਾਹੀਦਾ ਸੀ। ਜੇ ਸਰੀਰਕ ਤੌਰ ਤੇ ਉਹਨਾਂ ਨੇ ਤਪੱਸਿਆ ਕੀਤੀ ਹੈ ਤੇ ਸਰੀਰ ਤਾਂ ਮਿਲਣਾ ਚਾਹੀਦਾ ਸੀ ਨਾ, ਤੇ ਨਹੀਂ ਮਿਲੇ। ਭਾਵ ਉਹ ਕੇਵਲ ਤੋਂ ਕੇਵਲ ਇੱਕ ਮਾਇਆ ਦੀ ਕਰਕੇ ਮਨ ਘੜਤ ਇੱਕ ਕਹਾਣੀ ਘੜੀ ਗਈ ਹੈ, ਸਾਡੇ ਮੱਥੇ ਮੜ੍ਹ ਦਿੱਤੀ ਹੈ, ਜਾਓ ਬਈ, ਅਸੀਂ ਪਤਾ ਨਹੀਂ ਕਿਹੜੀਆਂ ਸ਼ਰਧਾਂ ਲੈ ਕੇ ਜਾਂਦੇ ਹਾਂ।
ਜੇ ਸਿੱਖ ਨੇ ਗੁਰਬਾਣੀ ਵਿਚਾਰੀ ਕੀਤੀ ਹੁੰਦੀ, ਗੁਰਬਾਣੀ ਦੇ ਵਿਚਾਰ ਕੀਤਾ, ਮਾਰਗ ਤੇ ਚੱਲਿਆ ਹੁੰਦਾ ਭਾਈ, ਐਸੇ ਬੜੇ ਸਥਾਨ ਨੇ, ਇੱਕ ਨਹੀਂ ਹਜ਼ਾਰਾਂ ਹੀ ਨੇ ਕਿ ਜਿੱਥੇ ਕੋਈ ਗੱਲਬਾਤ ਨਹੀਂ ਹੁੰਦੀ ਹੈ, ਉੱਥੇ ਅਸੀਂ ਅੱਖਾਂ ਮੀਚ ਕੇ ਸ਼ਰਧਾ ਭਾਵਨਾ ਰੱਖਣ ਲੱਗ ਜਾਂਦੇ ਹਾਂ। ਤੇ ਪਾਤਸ਼ਾਹ ਕਹਿੰਦੇ ਭਾਈ ਤੂੰ ਉੱਥੇ ਕਿਉਂ ਜਾਣਾ? ਹਾਂ ਠੀਕ ਆ ਭਾਈ, ਉਹ ਸਮਾਂ ਸੀ ਵੀ ਜਿਸ ਸਮੇਂ ਗੁਰਮਤਿ ਦਾ ਗਿਆਨ ਭਾਵ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਨਗਰ ਦੇ ਵਿੱਚ ਨਹੀਂ ਹੁੰਦੇ ਸੀ। ਇਹ ਤਾਂ ਆਪਾਂ ਵੀ ਦੇਖੇ ਨੇ ਵੀ ਟਾਵੇਂ ਟਾਵੇਂ ਨਗਰਾਂ 'ਚ ਹੁੰਦੇ ਸੀ, ਫਿਰ ਹੌਲੀ ਹੌਲੀ ਵਧਦੇ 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 ਗਏ, ਫਿਰ ਤਾਂ ਭਾਈ ਘਰ ਵਿੱਚ ਆ ਗਏ। ਹੁਣ ਤਾਂ ਹੱਥ ਵਿੱਚ ਆ ਗਈ ਬਾਣੀ, ਮੋਬਾਈਲ ਦੇ ਵਿੱਚ ਆ ਗਈ ਹੈ। ਉਦੋਂ ਮੰਨ ਸਕਦੇ ਸੀ ਚਲੋ ਵੀ ਗ੍ਰੰਥ ਸਾਹਿਬ ਸਾਡੇ ਪਿੰਡ ਹੈ ਨਹੀਂ, ਫਲਾਣੇ ਪਿੰਡ ਆ, ਮੈਂ ਤਦ ਜਾਣਾ ਵਾਂ, ਵੀ ਉਹ ਤਾਂ ਇੱਕ ਰੀਜਨ ਕਾਰਨ ਬਣਦਾ ਸੀ, ਤਦ ਵੀ ਜਾਣਾ ਪਿਆ ਮਜਬੂਰੀ 'ਚ ਸਾਨੂੰ। ਹੁਣ ਕਿਹੜੀ ਮਜਬੂਰੀ ਹੈ? ਲੱਗਣਾ ਅਸੀਂ ਗ੍ਰੰਥ ਸਾਹਿਬ ਦੇ ਲੜ ਹੈ, ਗੁਰਬਾਣੀ ਦੇ ਲੜ ਹੈ, ਪੱਲਾ ਅਸੀਂ ਗੁਰਬਾਣੀ ਦਾ ਫੜਨਾ, ਮਾਰਗ ਇਹ ਅਪਣਾਉਣਾ ਹੈ। ਫਿਰ ਵੀ ਇੱਕ ਗ੍ਰੰਥ ਨੂੰ ਛੱਡ ਕੇ ਵੀ ਦੂਸਰੇ ਗ੍ਰੰਥ 'ਚ ਕੀ ਲਿਖਿਆ ਹੋਇਆ, ਕੀ ਵਿਸ਼ੇਸ਼ਤਾ ਉਹਦੀ, ਵੀ ਉਸ ਗ੍ਰੰਥ ਨੂੰ ਦੂਸਰੇ ਪਾਸੇ ਨਗਰਾਂ ਜਾਂਦੇ ਹਾਂ, ਮੱਥੇ ਟੇਕਦੇ ਹਾਂ ਆਪੇ। ਉਹ ਗੱਲ ਵੱਖਰੀ ਹੈ, ਸਰੀਰਕ ਤੌਰ ਤੇ ਜਾਂਦੇ ਹਾਂ, ਫਿੱਟ ਹੋ ਜਾਂਦੇ ਹਾਂ, ਚਲੋ ਇਸ਼ਨਾਨ ਪਾਣੀ ਹੋਇਆ, ਹਵਾ ਪਾਣੀ ਖਾਧਾ, ਉਹ ਗੱਲ ਵੱਖਰੀ ਹੈ। ਜੇ ਸੋਚੇਂਗਾ ਕਿ ਧਾਰਮਿਕ ਤੌਰ ਤੇ ਜਾ ਰਹੇ ਹਾਂ, ਕਦੇ ਨਾ ਸੋਚੀ। ਪਾਤਸ਼ਾਹ ਕਹਿੰਦੇ ਦੁਨੀਆ ਜਿੱਥੇ ਮਰਜ਼ੀ ਘੁੰਮ ਲੈ ਭਾਈ, ਜਦੋਂ ਤੱਕ ਤੈਨੂੰ ਇੰਨਾ ਕੁ ਗਿਆਨ ਹੀ ਨਹੀਂ ਆਇਆ ਕਿ ਮੈਂ ਹਰ ਜਗ੍ਹਾ ਮੌਜੂਦ ਹਾਂ, ਤੇ ਤੂੰ ਮੇਰੇ ਹੁਕਮ ਦੀ ਪਾਲਣਾ ਕਦੋਂ ਕਰੇਂਗਾ? ਤੂੰ ਮੈਨੂੰ ਆਪਣੇ ਅੰਗ ਸੰਗ ਕਦੋਂ ਸਮਝੇਗਾ? ਅਸੀਂ ਖਾਸ ਖਾਸ ਜਗ੍ਹਾ ਤੇ ਲੱਭਦੇ ਹਾਂ। ਇਹ ਜਿਹੜੀ ਸਾਡੇ ਮਨ ਵਿੱਚ ਆ ਨਾ, ਇਹ ਹਿੰਦੂਆਂ 'ਚ ਸੀ ਤੇ ਸਿੱਖਾਂ ਨੇ ਅਪਣਾ ਲਈ ਕਿ ਉਹ ਕਰਮਕਾਂਡ ਓਨੇ ਉਹ ਨਹੀਂ ਕਰਦੇ ਜਿੰਨੇ ਸਿੱਖ ਕਰਦੇ ਅੱਜ। ਤੇ ਪਾਤਸ਼ਾਹ ਨੇ ਤੇ ਗੱਲ ਖਤਮ ਕਰ ਦਿੱਤੀ। ਹੁਣ ਜਿੰਨੇ ਵੀ ਕਰਮ ਕੀਤੇ ਆ ਨਾ ਪਾਤਸ਼ਾਹ ਨੇ, ਮਹਾਰਾਜ ਨੇ, ਇਹ ਬਾਹਮਣਵਾਦ ਨੂੰ ਖਤਮ ਕਰਨ ਦੇ ਲਈ ਕਿ ਤੁਹਾਡੇ ਅੰਦਰ ਭਾਈ ਇਹ ਔਗਣ ਨਹੀਂ ਹੋਣੇ ਚਾਹੀਦੇ, ਤੁਸੀਂ ਸਪੈਸ਼ਲ ਹੋ। ਜੇ ਉਹ ਜਨੇਊ ਪਾਉਂਦੇ ਸੀ ਨਾ, ਤੇ ਦਸਮ ਪਾਤਸ਼ਾਹ ਜੀ ਮਹਾਰਾਜ ਨੇ ਇਹਨਾਂ ਦੇ ਕਕਾਰ ਪਾਏ, ਕਿਰਪਾਨ ਪਵਾਈ, ਨਹੀਂ ਬਈ ਉਹ ਬਾਹਮਣਵਾਦ ਚ ਕਿਤੇ ਮੇਰਾ ਸਿੱਖ ਨਾ ਫਸ ਜਾਵੇ। ਅੱਜ ਫਸੇ ਹੋਏ ਆ, ਫਿਰ ਵੀ ਅਸੀਂ ਵੀ ਸਾਰੇ ਕਰਮ ਉਹੀ ਕਰਦੇ ਆ ਰਹੇ ਹਾਂ ਜਿਨ੍ਹਾਂ ਕਰਮਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਪਾਤਸ਼ਾਹ ਸਾਨੂੰ ਨਿਰਾਲਾ ਕਿਉਂ ਰੱਖਦੇ ਆ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਇਹਦਾ ਭਾਵ ਅਸੀਂ ਨਿਰਾਲੇ ਤਾਂ ਹੈ ਨਹੀਂ ਹੈ, ਨਿਰਾਲੇ ਨਹੀਂ ਹੈ, ਇਹ ਤਾਂ ਉਹ ਕਰਮ ਕਾਂਡ ਕਰਦੇ ਆ ਕਿ ਜੋ ਹਿੰਦੁਸਤਾਨ ਦੀ ਆਵਾਮ ਕਰਦੀ ਹੈ, ਜਨਤਾ ਕਰਦੀ ਹੈ। ਉਹ ਭਾਈ ਸਾਰੇ ਦੇ ਸਾਰੇ ਜੋ ਵੀ ਕੁਛ ਕੰਮ ਕਰਨਾ ਉਹਨੇ ਪੰਡਤਾਂ ਬ੍ਰਾਹਮਣਾਂ ਨੂੰ ਕਰਕੇ।
ਪੰਡਤਾਂ ਬ੍ਰਾਹਮਣਾਂ ਨੇ ਨਰਕ ਬਣਾਤੇ, ਸੁਰਗ ਬਣਾਤੇ, ਇਹ ਸਾਰੀਆਂ ਕਹਾਣੀਆਂ ਬਣਾ ਦਿੱਤੀਆਂ, ਵੱਡੇ ਵੱਡੇ ਗ੍ਰੰਥ ਬਣਾ ਦਿੱਤੇ ਕਿ ਸਾਨੂੰ ਲੱਗਦਾ ਵੀ ਸਾਰੇ ਸੱਚੇ ਆ, ਵੀ ਜੋ ਕੁਝ ਲਿਖੇ ਹੈ। ਰਹਿੰਦਾ ਖੁੰਦਾ ਭਾਈ ਆ ਟੀਵੀ ਸੀਰੀਅਲ ਨੇ, ਫਿਲਮਾਂ ਨੇ ਸਾਨੂੰ ਦਿਖਾ ਦਿੱਤਾ ਵੀ ਇਦਾਂ ਦਾ ਜਮਰਾਜ ਹੁੰਦਾ, ਉਹਦੇ ਨਹੁੰ ਹੁੰਦੇ ਆ, ਸਿਰ ਹੁੰਦੇ ਆ, ਇਸ ਤਰ੍ਹਾਂ ਦੇ ਜਮ ਹੁੰਦੇ ਆ, ਦੇਵਤੇ ਐ ਚੜ੍ਹ ਕੇ ਆਉਂਦੇ ਆ। ਉਹ ਉਹਨਾਂ ਕੋਲ ਵਿਚਾਰਿਆਂ ਕੋਲ ਸਰੀਰ ਹੀ ਇਹ ਨਹੀਂ ਹੈ।